ਟੈਡੀ ਚੱਕ ਲਓ ਕਾਜੂ ਦਾ, ਕਾਜੂ ਦਾ ਟੈਡੀ, ਟੈਡੀ ਚੱਕ ਲਓ ਕਾਜੂ ਦਾ ਟੈਡੀ। ਟੈਡੀ ਚੱਕ ਲਈਏ, ਲੈ ਚੱਕ ਲਈਏ ਟੈਡੀ। ਕਾਜੂ ਦਾ ਟੈਡੀ ਚੱਕ ਲਈਏ। ਕਾਜੂ ਤੇਰੇ ਟੈਡੀ ਚੱਕ ਲਈਏ, ਦੇ ਟੈਡੀ, ਕਾਜੂ ਦਾ ਟੈਡੀ ਦੇ ਦੇ, ਦੇ ਦੇ, ਦੇ ਦੇ ਟੈਡੀ ਦੇ ਦੇ, ਟੈਡੀ ਦੇ ਦੇ, ਲੜਾਕਿਆ ਟੈਡੀ ਦੇ ਦੇ। ਟੈਡੀ ਦੇ ਦੇ। ਫੜੀ ਫੜੀ ਫੜੀ, ਕਿਹੜਾ ਕਾਜੂ ਦਾ ਟੈਡੀ, ਟੈਡੀ ਫੜੀ ਕਾਜੂ ਦਾ ਤੇਰਾ, ਫੜੀ। ਕਾਜੂ ਕੀ ਕਰਦਾ? ਕਾਜੂ ਕੀ ਕਰਦਾ ਹੈ? ਕਾਜੂ, ਕਾਜੂ ਕੀ ਕਰਦਾ? ਕਾਜੂ ਕੀ ਕਰਦਾ? ਹਾਏ ਮੱਖੀ, ਹਾਏ ਮੱਖੀ ਖਾ ਜਾਣੀ ਹੈ ਕਾਜੂ ਨੇ, ਦੇਖ ਲੈ। ਹਾਏ ਮੱਖੀ, ਮੱਖੀ ਤੰਗ ਕਰੀ ਜਾਂਦੀ ਹੈ ਕਾਜੂ ਨੂੰ। ਕਾਜੂ ਨੂੰ ਮੱਖੀ ਤੰਗ ਕਰਦੀ ਆ ਹੈ ਕਾਜੂ? ਆਦੇ ਮੱਖੀ ਆ ਗਈ, ਮੱਖੀ ਤੰਗ ਕਰਦੀ ਹੈ ਤੈਨੂੰ। ਟੈਡੀ ਦੇ ਦਈਏ ਮੱਖੀ ਨੂੰ ਚੱਕ ਕੇ ਤੇਰਾ ਟੈਡੀ ਦੇ ਦਈਏ? ਹੈਂ, ਟੈਡੀ ਦੇ ਦਈਏ ਤੇਰਾ ਚੱਕ ਕੇ? ਟੈਡੀ ਦੇ ਦਈਏ, ਦੇ ਦਈਏ ਟੈਡੀ। ਚੁੱਪ ਕਰਕੇ ਬਹਿ ਜਾ, ਕੁੱਟ ਪਊਗੀ ਤੇਰੇ। ਹੈਂ, ਤੂੰ ਝੜਕ ਕਿਸੇ ਦੀ ਮੰਨਦਾ ਹੀ ਨਹੀਂ ਹੁਣ, ਮਰਜ਼ੀਆਂ ਆਪਦੀਆਂ ਕਰਦਾ। ਦੇਖ ਲੈ ਹੁਣ ਮੇਰੇ ਨਾਲ ਹੋਰ ਲੜਦਾ ਵਾ, ਐ ਨੀਗਾ।
ਇੱਥੇ ਪੈ ਜਾ।
ਮੇਰੇ ਨਾਲ ਲੜਦਾ, ਨਹਾਈਆਂ ਕਰਕੇ, ਨਹਾਈਆਂ ਕਰਕੇ ਮੇਰੇ ਨਾਲ ਲੜਦਾ।
ਆਹ ਤੇ ਮੰਜਾ ਡਿੱਗਣਾ ਨੀ। ਆ ਜਾ, ਸੂਤ ਦਾ ਮੰਜਾ ਲਿਆ ਦਿੰਨੀ ਆ, ਲਿਆਵਾਂ?
ਡੈਡੀ ਚੱਲਿਆ ਕਾਜੂ, ਡੈਡੀ ਮੋਟਰਸਾਈਕਲ ਤੇ ਚੱਲਿਆ।
ਹੈਂ?
ਡੈਡੀ ਮੋਟਰਸਾਈਕਲ ਤੇ। ਕਾਜੂ, ਡੈਡੀ ਚੱਲਿਆ ਪੀਂ ਤੇ, ਉਹ ਦੇਖ ਲਾ, ਉਹ ਜਾਂਦਾ। ਕਾਜੂ, ਡੈਡੀ ਪੀਂ ਤੇ ਜਾਂਦਾ। ਕਾਜੂ ਚੱਲਿਆ ਡੈਡੀ ਪੀਂ ਤੇ।
ਹਾਂ, ਮੈਂ ਭਾਂਡੇ ਚੱਕਦੀ ਹਾਂ ਤੇ ਉਹਨੇ ਜਿੱਕਣ ਚੱਕੇ ਜਾਂਦੇ ਨੇ।
ਫੜੀ ਕਰਾਂ, ਫੜੀ ਕਰਾਂ ਸਾਲਿਆਂ ਨੂੰ।
ਕਾਜੂ, ਡੈਡੀ ਭੌਂਕਦੇ ਫਿਰ ਡੈਡੀ।
ਦੇਖ ਆ ਇੱਥੇ ਤਾਂ ਠੰਡਾ ਪੈ ਜਾ, ਪੈ ਜਾ, ਮੈਂ ਮੰਜਾ ਲਿਆ ਦਿੰਨੀ ਸੂਤ ਦਾ ਕਹਿਣਾ
ਮੇਰੇ
ਕਾਜੂ, ਡੈਡੀ ਚੱਲਿਆ ਪੀਂ ਤੇ, ਚਲੋ ਮੋਟਰਸਾਈਕਲ ਤੇ।
ਚਲ ਗਏ ਪੀਂਦੇ ਕਦੇ
ਕੂਲਰ ਹੈ।
ਕਹਿੰਦਾ ਕੋ ਕਹਿੰਦਾ ਕੋ
ਇਹ ਕਹਿੰਦਾ ਚੱਲ ਚੱਲੀਏ ਮੋਟਰਸਾਈਕਲ ਤੇ, ਚਲੋ ਚਲੋ। ਡੈਡੀ ਚੱਲਿਆ ਮੋਟਰਸਾਈਕਲ ਤੇ, ਲੈ ਕੇ ਚੱਲਿਆ।
ਗਰਮੀ ਹੈ।
ਹੂੰ। ਡੈਡੀ ਜਾਂਦਾ ਨੀ ਲੈ ਕੇ? ਉਹ ਚੱਲਿਆ ਡੈਡੀ, ਚੱਲਿਆ।
ਪੱਠੇ ਥੋੜੇ ਆ, ਇੱਕ ਟਾਈਮ ਦੇ ਪਾਉਣ ਜੋਗੇ ਤਾਂ ਹੈ।
ਇਹ ਢੱਕ ਦੇ ਕਾਸੇ ਨਾ, ਇਹਨਾਂ ਮਰਚ ਜਾਣੇ ਆ ਜਿਹੜੇ ਭੋਰਾ ਹੈਗੇ ਆ।
ਲੈ ਉਹ ਦੇ ਚੱਲਿਆ ਡੈਡੀ। ਓਏ ਕਾਜੂ, ਤੈਨੂੰ ਲੈ ਕੇ ਨਹੀਂ ਚੱਲਿਆ? ਮੋਟਰਸਾਈਕਲ ਤੇ ਚੱਲਿਆ ਉਹ। ਹਾਏ, ਚੱਲਿਆ ਚੱਲਿਆ ਚੱਲਿਆ। ਡੈਡੀ ਕਹਿੰਦਾ ਲੈ ਕੇ ਨਹੀਂ ਜਾਣਾ ਕਾਜੂ ਨੂੰ। ਡੈਡੀ ਕਹਿੰਦਾ ਲੈ ਕੇ ਨਹੀਂ ਜਾਣਾ ਕਾਜੂ ਨੂੰ। ਕਾਜੂ ਇਲਤਾਂ ਹੀ ਵਾਲੀਆਂ ਕਰਦਾ ਹੈ। ਕਾਜੂ, ਤੂੰ ਇਲਤਾਂ ਵਾਲੀਆਂ ਕਰਦਾ। ਕਾਜੂ, ਤੂੰ ਇਲਤਾਂ ਵਾਲੀਆਂ ਕਰਦਾ। ਕਾਜੂ ਇਲਤਾਂ ਵਾਲੀਆਂ ਕਰਦਾ। ਡੈਡੀ ਕਹਿੰਦਾ ਲੈ ਕੇ ਨਹੀਂ ਜਾਣਾ। ਉਹ ਚੱਲਿਆ ਡੈਡੀ ਮੋਟਰਸਾਈਕਲ ਤੇ ਉਹਦੇ। ਹਾਏ, ਚੱਲਿਆ, ਕਾਜੂ ਨੂੰ ਲੈ ਕੇ ਨਹੀਂ ਚੱਲਿਆ। ਹਾਏ, ਮੇਰੇ ਦੇਖੋ ਕਿੱਥੇ ਵੀ ਲੜਦੀ। ਕਾਜੂ, ਡੈਡੀ ਚੱਲਿਆ। ਦੇਖਦਾ ਵੀ ਡੈਡੀ ਚੱਲਿਆ ਕਿ ਨਹੀਂ ਚੱਲਿਆ। ਮੈਂ ਕੀ ਕਰਾਂ ਫਿਰ ਜੇ ਉਹ ਚੱਲਿਆ? ਮੈਂ ਕੀ ਕਰਾਂ? ਤੂੰ ਮੈਂ ਕੀ ਕਰਾਂ ਫਿਰ? ਮੈਂ ਤੈਨੂੰ ਛੱਡ ਕੇ ਆਵਾਂ? ਕਾਹਦੇ ਤੇ? ਮੋਟਰਸਾਈਕਲ ਤੇ? ਹੈਂ? ਆ ਕੀ ਲੱਗਿਆ ਵੇ? ਮਾਊ ਤਾਂ ਨੀ ਲੱਗਿਆ?
ਫੈਂਸੀਆਂ ਕਰਾਈ ਫਿਰਦਾ ਨਿੱਕੀਆਂ ਨਿੱਕੀਆਂ, ਖਣੀ ਗਰਮੀ ਨਾ ਹੋਈਆਂ ਵੀਆਂ। ਹੈਗਾ ਜੋ ਗਰਮੀ ਨਾ ਹੋਈਆਂ ਵੀਆਂ। ਹੂੰ ਉਹਦੇ ਡੈਡੀ ਚੱਲਿਆ।
ਦੇਖ ਲੈ ਚਾਚੀਆਂ ਕਹਿੰਦੀ ਮੈਂ ਕਣਕ ਧੋ ਕੇ ਲਿਆਈ ਹੈਂ।
ਹੂੰ
ਅੱਡਾ ਢੋਲ ਭਰਿਆ ਕੱਪੜਿਆਂ ਦਾ, ਹੱਥੀਂ ਧੋਤਾ ਉਹਨੇ।
ਜੀਤੂ।
ਉਹ ਜੀਤਾਂ ਨੇ।
ਹੂੰ
ਉਹ ਕਿਹਾ ਲਾਈਟ ਨਹੀਂ ਆਈ ਸੀਗੀ ਕਿੰਨੇ ਦਿਨ ਦਾ ਕੀ
ਚੱਲਿਆ ਡੈਡੀ।
ਹੈਂ?
ਕਾਜੂ ਡੈਡੀ ਚੱਲਿਆ।
ਜੀਤਾਂ
ਉਹ ਚੱਲਿਆ।
ਕਦੇ ਨਹੀਂ ਜਾਂਦਾ ਧੁੱਪ।
ਚੱਲਿਆ, ਹਾਏ ਚੱਲਿਆ, ਮੋਟਰਸਾਈਕਲ ਤੇ ਚੱਲਿਆ। ਤੈਨੂੰ ਲੈ ਕੇ ਨਹੀਂ ਚੱਲਿਆ, ਜਾਂਦਾ ਮੋਟਰਸਾਈਕਲ ਤੇ ਉਹ ਚੱਲਿਆ। ਮੋਟਰਸਾਈਕਲ ਤੇ ਹੀ ਜਾਊਗਾ। ਤੈਨੂੰ ਲੈ ਕੇ ਨਹੀਂ ਜਾਂਦਾ ਪੀਣ ਤੇ? ਹਾਏ, ਕਾਜੂ ਨੂੰ ਲੈ ਕੇ ਨਹੀਂ ਜਾਂਦਾ। ਕਾਜੂ ਨੂੰ ਲੈ ਕੇ ਨਹੀਂ ਜਾਂਦਾ ਮੰਮੀ।
ਇੱਕ ਤਾਂ ਵੱਜ
ਹਾਂ ਦੇ, ਹਾਏ ਡੈਡੀ ਮੋਟਰਸਾਈਕਲ। ਕਾਜੂ ਨੂੰ ਲੈ ਕੇ ਨਹੀਂ ਜਾਂਦਾ। ਕਾਜੂ ਨੂੰ ਲੈ ਕੇ ਨਹੀਂ ਜਾਂਦਾ। ਮੈਂ ਉਹ ਕਹਿੰਦਾ ਮੈਂ ਵੀ ਜਾਣਾ।
ਹੈਂ?
ਕਾਜੂ ਨੂੰ ਲੈ ਕੇ ਨਹੀਂ ਜਾਂਦਾ। ਉਹ ਚੱਲਿਆ। ਜਾਣਾ ਕਾਜੂ, ਜਾਣਾ। ਹੋ ਗਿਆ ਡੈਡੀ। ਹਾਏ, ਕਾਜੂ ਨੂੰ ਲੈ ਕੇ ਨਹੀਂ ਗਿਆ। ਲੈ ਮੈਂ ਛੱਡ ਕੇ ਆਵਾਂ, ਚੱਲ ਆ ਜਾ, ਮੈਂ ਛੱਡ ਕੇ ਆਵਾਂ ਡੈਡੀ ਕੋਲ। ਚੱਲ ਛੱਡ ਕੇ ਆਵਾਂ, ਬਾਹਰ ਖੋਲ ਦੇ ਫਿਰ, ਬਾਹਰ ਖੋਲ ਦੇ। ਚੰਗਾ। ਹੋ ਗਿਆ ਡੈਡੀ। ਹਾਏ, ਕਾਜੂ ਨੂੰ ਲੈ ਕੇ ਨਹੀਂ ਗਿਆ। ਚੱਲ ਕਾਜੂ ਮਗਰ ਚੱਲੀਏ।
ਆਨੇ ਬਾਰੀ ਲਾਇਆ ਬਾਹਰਲੀ, ਹੋਰ ਨਾ ਭਰ ਜਾਵੇ।
ਚੱਲੀਏ। ਹਾਏ, ਮੇਰੇ ਪੁੱਤ ਨੂੰ ਲੈ ਕੇ ਨਹੀਂ ਗਿਆ ਡੈਡੀ। ਡੈਡੀ ਕਹਿੰਦਾ ਮੈਂ ਲੈ ਕੇ ਨਹੀਂ ਜਾਣਾ। ਹਾਏ ਨੀ, ਮੇਰੇ ਪੁੱਤ ਨੂੰ ਲੈ ਕੇ ਨਹੀਂ ਗਿਆ। ਨਹੀਂ ਮੇਰੇ ਸੋਹਣੇ ਚਿੜੇ ਨੂੰ ਲੈ ਕੇ। ਕੋਈ ਨਾ, ਆਪਾਂ ਕੁੱਟਾਂਗੇ ਡੈਡੀ ਨੂੰ ਆਏ ਨੂੰ, ਚੰਗਾ।